ਵਾਹਿਗੁਰੂ ਸਾਹਿਬ ਜੀ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਣਸ ਸੰਧੀ ਆਸ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਣਸ ਸੰਧੀ ਆਸ। ਦੁਇਐ ਭਾਇ ਬਿਗੁਚੀਐ, ਗਲ ਪਈ ਅਸ ਜਮ ਕੀ ਫਾਸ। ਜੇਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਰੈਣ ਬਿਹਾਣੀ ਪਛਤਾਣੀ, ਉਠ ਚੱਲੀ ਗਈ ਨਿਰਾਸ। ਜਿਨ ਕੋ ਸਾਧੂ ਭੇਟੀਐ, ਸੋ ਦਰਗਾਹ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਆਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ, ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ, ਪ੍ਰਤੱਖ ਤੇ ਸਮਰੱਥ ਸਤਿਗੁਰੂ ਧੰਨ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜੇ ਹੋਏ ਸੁੰਦਰ ਦਰਬਾਰ ਅੰਦਰ ਜੁੜ ਬੈਠੇ, ਸਜ ਬੈਠੇ ਸਮੂਹ ਮਾਈ ਭਾਈ ਸਤਸੰਗੀ ਜਨੋ ਗੁਰਮੁਖ ਪਿਆਰਿਓ, ਵਡਭਾਗੇ ਹਾਂ ਜਿਨ੍ਹਾਂ ਨੂੰ ਸਤਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਬੜੇ ਅਦਬ ਸਤਿਕਾਰ ਨਾਲ ਗੁਰੂ ਦਰਬਾਰ ਅੰਦਰ ਜੁੜ ਬੈਠ ਕਰਕੇ ਸਨਮਾਨਯੋਗ ਗੁਰੂ ਸਵਾਰੇ ਕੀਰਤਨੀਆਂ ਪਾਸੋਂ ਗੁਰਮੁਖ ਪਿਆਰੇ ਭਾਈ ਸੇਵਾ ਸਿੰਘ ਤਿਨਾਂ ਦੇ ਕੀਰਤਨੀ ਜਥੇ ਪਾਸੋਂ ਆਪ ਜੀ ਗੁਰਬਾਣੀ ਕੀਰਤਨ ਦੇ ਲਾਹੇ ਪ੍ਰਾਪਤ ਕਰ ਰਹੇ ਸੀ। ਉਪਰੰਤ ਸਮਾਂ ਹੋਇਆ ਹੈ ਪਾਵਨ ਬਾਣੀ ਦੀ ਵਿਚਾਰ ਦੇ ਨਾਲ ਜੁੜਨ ਦਾ। ਭਾਵੇਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਜੋ ਲੜੀਵਾਰ ਕਥਾ ਚੱਲ ਰਹੀ ਹੈ, ਰੋਜ਼ ਆਪਾਂ ਇੱਕ ਸ਼ਬਦ ਦੀ ਵਿਚਾਰ ਗੁਰੂ ਕਿਰਪਾ ਨਾਲ ਸਾਂਝੀ ਕਰਦੇ ਹਾਂ, ਪਰ ਅੱਜ ਸਭਨਾਂ ਨੂੰ ਪਤਾ ਹੈ ਕਿ ਅੱਜ ਸੰਗਰਾਂਦ ਦਾ ਦਿਹਾੜਾ ਹੈ, ਹਾੜ ਮਹੀਨੇ ਦੀ ਸ਼ੁਰੂਆਤ ਹੋ ਰਹੀ ਹੈ ਔਰ ਜੇਠ ਦੀ ਸਮਾਪਤੀ ਹੋਈ ਹੈ। ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਗੁਰੂ ਚਰਨਾਂ ਵਿੱਚ ਜੁੜ ਬੈਠ ਕਰਕੇ ਕਥਾ ਕੀਰਤਨ ਦੇ ਲਾਹੇ ਪ੍ਰਾਪਤ ਕਰ ਰਹੇ ਹੋ ਔਰ ਆਪ ਜੀ ਨੇ ਇੱਕ ਸ਼ਬਦ ਦਾ ਮੂਲ ਪਾਠ ਸਰਵਣ ਕੀਤਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਸਨਾ ਚੋਂ ਨਾਜ਼ਲ ਹੋਈ ਪਾਵਨ ਬਾਣੀ ਬਾਰਾਂ ਮਾਹ ਮਾਸ, ਉਹਦੇ ਵਿੱਚੋਂ ਹਾੜ ਮਹੀਨੇ ਦੇ ਪਰਥਾਏ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜੋ ਉਪਦੇਸ਼ ਬਖਸ਼ਿਆ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਸੌ ਚੌਂਤੀ ਨੰਬਰ ਅੰਗ ਦੇ ਉੱਪਰ ਸੁਸ਼ੋਭਿਤ ਹੈ, ਉਹਦਾ ਮੂਲ ਪਾਠ ਸਰਵਣ ਕੀਤਾ ਹੈ। ਆਓ ਸੀਮਤ ਸਮੇਂ ਦੇ ਅੰਦਰ ਇਸੇ ਪਾਵਨ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ। ਗੁਰੂ ਮਹਾਰਾਜ ਇਸ ਹਾੜ ਮਹੀਨੇ ਦੇ ਪਰਥਾਏ ਜੋ ਉਪਦੇਸ਼ ਬਖਸ਼ਿਸ਼ ਕਰਦੇ ਨੇ, ਇਹਦੇ ਰਾਹੀਂ ਕੀ ਸੇਧ ਬਖਸ਼ਿਸ਼ ਕਰ ਰਹੇ ਨੇ, ਕਿਸ ਤਰ੍ਹਾਂ ਦੀ ਸੋਝੀ ਦੇ ਰਹੇ ਨੇ। ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਇੱਕ ਵਾਰ ਸਾਰੀ ਸੰਗਤ ਰਸਨਾ ਦੀ ਪਵਿੱਤਰਤਾ, ਮਨ ਦੀ ਇਕਾਗਰਤਾ ਵਾਸਤੇ ਔਰ ਤੁਹਾਡੀ ਸਭਨਾਂ ਦੀ ਹਾਜ਼ਰੀ ਗੁਰੂ ਚਰਨਾਂ 'ਚ ਪ੍ਰਵਾਨ ਹੋ ਜਾਏ। ਸਾਰੇ ਹੀ ਪਿਆਰ ਨਾਲ ਉਚਾਰਨ ਕਰੋ, ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨ ਜਿਨਾ ਪਾਸ। ਗੁਰੂ ਕੀ ਸੰਗਤ, ਗੁਰਬਾਣੀ ਦੇ ਮੁਤਾਬਕ ਜੋ ਗੁਰਮਤਿ ਦਾ ਸਿਧਾਂਤ ਹੈ, ਉਹਦੇ ਮੁਤਾਬਕ ਸਾਰੇ ਦਿਨ ਚੰਗੇ ਨੇ, ਸਾਰੇ ਦਿਨ ਵਾਹਿਗੁਰੂ ਜੀ ਦੇ ਹੁਕਮ ਦੇ ਨਾਲ ਚੜ੍ਹਦੇ ਛਿਪਦੇ ਨੇ।
ਗੁਰਮਤਿ ਅਨੁਸਾਰ ਕੋਈ ਦਿਨ ਆਪਣੇ ਆਪ ਦੇ ਵਿੱਚ ਮਾੜਾ ਜਾਂ ਚੰਗਾ ਨਹੀਂ ਹੈ। ਜਿਸ ਦਿਨ ਤੁਸੀਂ ਚੰਗਾ ਕੰਮ ਕਰਦੇ ਹੋ, ਜਿਸ ਦਿਨ ਤੁਸੀਂ ਆਪਣੇ ਜੀਵਨ ਨੂੰ ਚੰਗੇ ਕੰਮਾਂ ਵਾਲੇ ਪਾਸੇ ਲਾਉਂਦੇ ਹੋ ਤੇ ਸ਼ੁਰੂਆਤ ਚੰਗੀ ਹੈ, ਤੇ ਮਹਾਰਾਜ ਕਹਿੰਦੇ ਜਿੱਦਣੇ ਤੁਸੀਂ ਗੁਰੂ ਨੂੰ ਯਾਦ ਕਰਦੇ ਹੋ, ਸਿਮਰਨ, ਭਜਨ, ਬੰਦਗੀ, ਸੇਵਾ ਇਤਿਆਦਿਕ, ਉਹ ਦਿਨ ਚੰਗਾ ਹੈ। ਜਿਸ ਦਿਨ ਤੁਹਾਨੂੰ ਪਰਮਾਤਮਾ ਭੁੱਲਦਾ ਹੈ, ਪਰਮੇਸ਼ਰ ਵਿਸਰ ਜਾਂਦਾ ਹੈ, ਗੁਰੂ ਦੇ ਉਪਦੇਸ਼ ਵਿਸਰ ਜਾਂਦੇ ਨੇ, ਉਹ ਦਿਨ ਆਪਣੇ ਆਪ ਦੇ ਵਿੱਚ ਭਾਵੇਂ ਦੁਨੀਆ ਨੂੰ ਲੱਖ ਚੰਗਾ ਕਹੇ, ਪਰ ਗੁਰਮਤਿ ਅਨੁਸਾਰ ਉਹ ਸਭ ਤੋਂ ਮਾੜਾ ਦਿਨ ਹੈ। ਗੁਰਬਾਣੀ ਦਾ ਸਿੱਧਾ ਤੇ ਸਪਸ਼ਟ ਬਚਨ ਹੈ, ਨਾਨਕ ਸੋਈ ਦਿਨਸ ਸੁਹਾਵੜਾ ਜਿਤ ਪ੍ਰਭ ਆਵੈ ਚਿੱਤ। ਉਹ ਦਿਨ ਸੁਹਾਵਣਾ ਹੈ, ਉਹ ਦਿਨ ਚੰਗਾ ਹੈ, ਉਹ ਦਿਨ ਭਾਗਾਂ ਵਾਲਾ ਹੈ ਜਿੱਦਣੇ ਵਾਹਿਗੁਰੂ ਚੇਤੇ ਆਉਂਦਾ ਹੈ, ਪਰਮਾਤਮਾ ਚੇਤੇ ਆਉਂਦਾ ਹੈ। ਤੇ ਨਾਲ ਦੀ ਨਾਲ ਮਹਾਰਾਜ ਨੇ ਬਿਲਕੁਲ ਕਹਿ ਦਿੱਤਾ, ਜਿਤ ਦਿਨ ਵਿਸਰੈ ਪਾਰ ਬ੍ਰਹਮ ਫਿੱਟ ਭਲੇਰੀ ਰੁੱਤ। ਭਾਵੇਂ ਜਿੰਨੀ ਮਰਜ਼ੀ ਚੰਗੀ ਰੁੱਤ ਹੋਵੇ, ਜਿੰਨਾ ਮਰਜ਼ੀ ਸੁਹਾਵਣਾ ਬਾਹਰੋਂ ਮੌਸਮ ਹੋਵੇ, ਜਿੰਨਾ ਮਰਜ਼ੀ ਵਧੀਆ ਦਿਨ ਹੋਵੇ, ਪਰ ਜਿੱਦਣੇ ਪਰਮਾਤਮਾ ਭੁੱਲ ਗਿਆ, ਪਰਮੇਸ਼ਰ ਭੁੱਲ ਗਿਆ, ਮਹਾਰਾਜ ਕਹਿੰਦੇ ਫਿੱਟ ਫਿਟਕਾਰਨ ਯੋਗ ਹੈ, ਲਾਹਨਤ ਯੋਗ ਹੈ, ਧਿਰਕਾਰ ਹੈ ਐਸੇ ਦਿਨ ਨੂੰ। ਗੁਰਮਤਿ ਅਨੁਸਾਰ ਸਾਰੇ ਦਿਨ ਬਰਾਬਰ ਨੇ। ਫਿਰ ਸਵਾਲ ਖੜਾ ਹੋਏਗਾ, ਸੰਗਰਾਂਦ, ਮੱਸਿਆ, ਪੂਰਨਮਾਸੀ, ਪੰਚਮੀ, ਦਸਵੀਂ, ਇਕਾਦਸ਼ੀ, ਦੁਆਦਸ਼ੀ, ਇਹ ਕੀ ਚੀਜ਼ ਹੈ ਜੀ? ਸੰਗਰਾਂਦ ਮਨਾਉਣੀ ਚਾਹੀਦੀ ਹੈ, ਮੱਸਿਆ ਮਨਾਉਣੀ ਚਾਹੀਦੀ ਹੈ ਕਿ ਨਹੀਂ, ਪੂਰਨਮਾਸ਼ੀ ਮਨਾਉਣੀ ਚਾਹੀਦੀ ਹੈ ਕਿ ਨਹੀਂ? ਇਹ ਬਹੁਤ ਸਾਰੇ ਸਵਾਲ ਨੇ। ਜਦੋਂ ਕਿਸੇ ਬੱਚਿਆਂ ਦੀ ਕਲਾਸ ਲਾਓ ਨਾ ਕਦੇ, ਇਸ ਤਰ੍ਹਾਂ ਦੇ ਸਵਾਲ ਹੋਣਗੇ ਵੀ ਜਦੋਂ ਗੁਰਮਤਿ ਅਨੁਸਾਰ ਸਾਰੇ ਹੀ ਦਿਨ ਬਰਾਬਰ ਨੇ, ਫਿਰ ਇਹਨਾਂ ਦਿਨਾਂ ਦੀ ਖਾਸ ਅਹਿਮੀਅਤ ਕਿਉਂ ਹੈ? ਥੋੜੇ ਜਿਹੇ ਨੁਕਤੇ ਸਿਰਫ ਤੁਹਾਡੇ ਸਨਮੁਖ ਰੱਖਣੇ ਚਾਹੁੰਦਾ। ਸੰਗਰਾਂਦ ਜਿਹੜਾ ਹੈ ਸੰਸਕ੍ਰਿਤ ਦਾ ਸ਼ਬਦ ਹੈ। ਸੰਗਰਾਂਦ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ, ਸੰਕਰਾਂਤ ਹੈ। ਇੱਕ ਦੋ ਥਾਵਾਂ ਤੇ ਆਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ, ਪਰ ਸੰਗਰਾਂਦ ਨਹੀਂ ਹੈ। ਸੰਕਰਾਂਤ ਸੰਸਕ੍ਰਿਤ ਦਾ ਸ਼ਬਦ ਹੈ। ਕ੍ਰਾਂਤ ਮਤਲਬ ਹੁੰਦਾ ਕ੍ਰਾਂਤੀ, ਸੰਕਰਾਂਤ ਕ੍ਰਾਂਤੀ ਦਾ ਦਿਨ, ਬਦਲਾਅ ਦਾ ਦਿਨ, ਜਿੱਦਣੇ ਕੁਝ ਬਦਲਦਾ ਹੋਵੇ। ਹੁਣ ਕੀ ਬਦਲਿਆ? ਤੁਸੀਂ ਆਪਣੇ ਆਪ ਦੇ ਅੰਦਰ ਦੇਖੋ ਵੀ ਅੱਜ ਕੁਝ ਬਦਲਿਆ। ਬਹੁਤਿਆਂ ਨੂੰ ਤਾਂ ਇੱਥੇ ਆ ਕੇ ਪਤਾ ਲੱਗਿਆ ਹੋਣਾ ਵੀ ਇਹ ਸੰਗਰਾਂਦ ਹੈ। ਬਹੁਤੇ ਤੋਂ ਮੱਥਾ ਟੇਕ ਕੇ ਜਿਨ੍ਹਾਂ ਨੇ ਨਹੀਂ ਉਪਦੇਸ਼ ਸੁਣਿਆ, ਉਹ ਆਈ ਵੀ ਅੱਜ ਸੰਗਤ ਕੁਝ ਜ਼ਿਆਦਾ ਲੱਗਦੀ ਹੈ ਪਹਿਲਾਂ ਨਾਲੋਂ, ਪਤਾ ਨਹੀਂ ਹੋ ਸਕਦਾ ਉਹਨਾਂ ਨੂੰ ਇਹ ਵੀ ਨਾ ਪਤਾ ਲੱਗੇ।
ਕ੍ਰਾਂਤੀ ਕਿੱਥੇ ਆਈ ਹੈ? ਜਿਵੇਂ ਤੁਸੀਂ ਕੱਲ੍ਹ ਜਿਹੋ ਜਿਹੇ ਵੇਲੇ ਉੱਠੇ, ਉਹੋ ਜਿਹੇ ਵੇਲੇ ਅੱਜ ਉੱਠੇ, ਇਸ਼ਨਾਨ ਪਾਣੀ ਉਹੀ ਕੁਝ, ਸਾਰਾ ਕੁਝ, ਫਿਰ ਸੰਗਰਾਂਦ ਦਾ ਦਿਨ ਕ੍ਰਾਂਤੀ ਦਾ ਦਿਨ ਕਿਵੇਂ ਹੋਇਆ? ਹੁਣ ਉਹ ਜਿਹੜੀ ਬਦਲਾਅ ਹੈ, ਕ੍ਰਾਂਤੀ ਆਉਂਦੀ ਕਿੱਥੇ ਹੈ? ਬਾਹਰਲੀ ਸਿਸਟਮ ਦੇ ਵਿੱਚ ਕਿਤੇ ਜਾਂ ਅੰਦਰੂਨੀ ਸਿਸਟਮ ਦੇ ਅੰਦਰ? ਜਿਹੜਾ ਕੁਦਰਤੀ ਸਿਸਟਮ ਹੈ, ਇੱਕ ਨਾ ਕੁਦਰਤੀ ਵਰਤਾਰਾ ਵਰਤ ਰਿਹਾ ਹੈ, ਜਿਵੇਂ ਸੌਰ ਮੰਡਲ ਹੈ, ਸੂਰਜ ਦੇ ਦੁਆਲੇ ਧਰਤੀ ਚੱਕਰ ਕੱਟ ਰਹੀ ਹੈ ਔਰ ਉਹਦੇ ਮੁਤਾਬਕ ਹੀ ਇਹ ਰੁੱਤਾਂ ਬਣਦੀਆਂ ਨੇ, ਉਹਦੇ ਮੁਤਾਬਕ ਹੀ ਇਹ ਦਿਨ ਬਣਦੇ ਨੇ। ਦੈਨਿਕ ਗਤੀ ਹੈ, ਵਾਰਸ਼ਿਕ ਗਤੀ ਹੈ। ਥੋੜ੍ਹੇ ਜਿਹੇ ਨੁਕਤੇ ਸਿਰਫ ਤੁਹਾਡੇ ਸਨਮੁਖ। ਹੁਣ ਇਹ ਜਿਹੜੀਆਂ ਬਾਰਾਂ ਰਾਸ਼ੀਆਂ ਨੇ, ਸੂਰਜ ਨਾਲ ਸੰਬੰਧਿਤ ਹੈ ਇਹ ਦਿਨ। ਸੰਗਰਾਂਦ ਦਾ ਸਿੱਧਾ ਸੰਬੰਧ ਸੂਰਜ ਨਾਲ ਹੈ। ਹਿੰਦੂ ਵੀਰ ਸੂਰਜ ਨੂੰ ਦੇਵਤਾ ਮੰਨਦੇ ਨੇ, ਸੂਰਜ ਦੇਵਤੇ ਦੇ ਮੰਦਰ ਨੇ, ਸੂਰਜ ਨੂੰ ਮੱਥਾ ਟੇਕਿਆ ਜਾਂਦਾ ਹੈ। ਜਿਹੜਾ ਮੁਸਲਮਾਨ ਜਗਤ ਹੈ, ਮੁਸਲਮਾਨ ਭਰਾ, ਉਹ ਚੰਦਰਮਾ ਨੂੰ ਮੱਥੇ ਟੇਕਦੇ ਨੇ, ਉਹਨਾਂ ਦੇ ਅੰਦਰ ਚੰਦਰਮਾ ਉਹਨਾਂ ਲਈ ਅਹਿਮ ਅਹਿਮ ਹੈ। ਇਸ ਕਰਕੇ ਉਹਨਾਂ ਦੇ ਲਈ ਸੰਗਰਾਂਦ ਉਨੀ ਅਹਿਮੀਅਤ ਨਹੀਂ ਰੱਖਦੀ, ਉਹਨਾਂ ਲਈ ਪੂਰਨਮਾਸ਼ੀ ਜਾਂ ਮੱਸਿਆ। ਜੋ ਤੁਸੀਂ ਕੈਲੰਡਰਾਂ ਦੀ ਦੁਨੀਆ ਜਾਓਗੇ, ਜਿਵੇਂ ਸਾਡਾ ਨਾਨਕਸ਼ਾਹੀ ਕੈਲੰਡਰ ਹੈ, ਉਹਦੇ ਤੇ ਵੀ ਬੜੀ ਸਿਆਸਤ ਵੀ ਹੋਈ ਹੈ, ਬੜਾ ਇਸ਼ੂ ਬਣਿਆ ਰਿਹਾ ਹੈ। ਮੈਂ ਸੰਖੇਪ ਜਿਹੇ ਸ਼ਬਦਾਂ 'ਚ ਕਵਾਂਗਾ, ਇਹ ਜਿਹੜਾ ਨਾਨਕਸ਼ਾਹੀ ਕੈਲੰਡਰ ਹੈ ਸੂਰਜ ਦੇ ਆਧਾਰਿਤ ਹੈ। ਜਿਹੜਾ ਮੁਸਲਮਾਨਾਂ ਦਾ ਕੈਲੰਡਰ ਹੈ ਹਿਜਰੀ, ਉਹ ਚੰਦਰਮਾ ਦੇ ਆਧਾਰਿਤ ਹੈ। ਚੰਦਰਮਾ ਦਾ ਜਿਹੜਾ ਸਾਲ ਹੈ, ਇਹਦੇ ਸਾਲ ਦੇ ਦਿਨ ਘਟਦੇ ਵੱਧਦੇ ਰਹਿੰਦੇ ਨੇ। ਇਸੇ ਕਰਕੇ ਚਾਰ ਕੁ ਸਾਲਾਂ ਬਾਅਦ ਇੱਕ ਲੀਪ ਦਾ ਸਾਲ ਆ ਜਾਂਦਾ, ਜਿਹਦੇ ਫਰਵਰੀ ਦੇ ਉਨੱਤੀ ਦਿਨ ਹੁੰਦੇ ਨੇ। ਤੁਸੀਂ ਸੁਣਿਆ ਹੋਣਾ ਹੈ ਨਾ ਵੀ ਆਹ ਲੀਪ ਦਾ ਸਾਲ ਹੈ, ਪਰ ਸੂਰਜੀ ਕੈਲੰਡਰ ਦੇ ਮੁਤਾਬਕ ਲੀਪ ਦਾ ਸਾਲ ਨਹੀਂ ਆਉਂਦਾ। ਹੁਣ ਜਦੋਂ ਅਸੀਂ ਇਹ ਵੇਖਦੇ ਹਾਂ ਵੀ ਇਹ ਸੂਰਜ ਪਰਮਾਤਮਾ ਦੇ ਹੁਕਮ ਦੇ ਵਿੱਚ ਹੈ, ਪਰਮਾਤਮਾ ਦੇ ਹੁਕਮ ਦੇ ਮੁਤਾਬਕ ਚੜ੍ਹਦਾ ਛਿਪਦਾ ਹੈ, ਤੇ ਫਿਰ ਉਹ ਮਨੁੱਖ ਜਿਹੜਾ ਪਰਮਾਤਮਾ ਨਾਲ ਜੁੜ ਗਿਆ ਹੈ, ਪਰਮੇਸ਼ਰ ਨਾਲ ਜੁੜ ਗਿਆ, ਉਹ ਸੂਰਜ ਦੀ ਪੂਜਾ ਨਹੀਂ ਕਰਦਾ। ਜਿਹੜਾ ਸੂਰਜ ਦੀ ਪੂਜਾ ਨਹੀਂ ਕਰਦਾ, ਉਹ ਬਾਰਾਂ ਰਾਸ਼ੀਆਂ ਦੇ ਵਿੱਚ ਵੀ ਵਿਸ਼ਵਾਸ ਨਹੀਂ ਰੱਖਦਾ ਵੀ ਅੱਜ ਸੂਰਜ ਇਸ ਰਾਸ਼ੀ ਦੇ ਵਿੱਚੋਂ ਨਿਕਲ ਕੇ ਇਸ ਰਾਸ਼ੀ ਦੇ ਵਿੱਚ ਇੰਟਰ ਕੀਤਾ ਹੈ। ਬਾਰਾਂ ਰਾਸ਼ੀਆਂ ਨੇ, ਨਾਮ ਦੇ ਨਾਲੋਂ ਕਈਆਂ ਨੇ ਉਹ ਕਿਤੇ ਕੱਕੇ ਖੱਖੇ ਗੱਗੇ ਨਾਲੋਂ ਇਦਾਂ ਰਾਸ਼ੀਆਂ ਬਣੀਆਂ ਨੇ। ਚਲੋ, ਮਤਲਬ ਇਹ ਕ੍ਰਾਂਤੀ ਦਾ ਦਿਨ ਉਹਨਾਂ ਦੇ ਮੁਤਾਬਕ ਵੀ ਸੂਰਜ ਅੱਜ ਦੇ ਦਿਨ ਇੱਕ ਰਾਸ਼ੀ ਚੋਂ ਨਿਕਲ ਕੇ ਦੂਸਰੀ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰਦਾ, ਉਹ ਕਹਿੰਦੇ ਵੀ ਬਦਲਾਅ ਦਾ ਦਿਨ ਹੈ। ਗੁਰਮਤਿ ਇਹਨਾਂ ਚੀਜ਼ਾਂ ਨਾਲ ਸਹਿਮਤ ਨਹੀਂ ਪ੍ਰਗਟਾਉਂਦੀ, ਬਿਲਕੁਲ ਗੁਰਮਤਿ ਦਾ ਨਿਆਰਾ ਪੈਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਤੇ ਉਸ ਅਕਾਲ ਪੁਰਖ ਦੇ ਪੁਜਾਰੀ ਹਾਂ ਜਿਹਨੂੰ ਸੂਰਜ ਵੀ ਨਮਸਕਾਰ ਕਰਦਾ ਹੈ, ਜਿਹਦੇ ਹੁਕਮ ਦੇ ਵਿੱਚ ਸੂਰਜ ਚੜ੍ਹਦਾ ਛਿਪਦਾ ਹੈ। ਇਹਨਾਂ ਦੀ ਆਪਣੀ ਮਰਜ਼ੀ ਥੋੜ੍ਹੋ ਹੈ। ਤੁਸੀਂ ਆਸਾ ਦੀ ਵਾਰ ਦੇ ਵਿੱਚ ਰੋਜ਼ ਇਸ ਤਰ੍ਹਾਂ ਦੇ ਸ਼ਬਦ ਪੜ੍ਹਦੇ ਹੋ, ਬਾਣੀ ਦੇ ਵਿੱਚ ਬਹੁਤ ਸਾਰੀ ਥਾਵਾਂ ਤੇ ਸ਼ਬਦ ਆਉਂਦੇ ਨੇ।
ਭੈ ਵਿੱਚ ਸੂਰਜ, ਭੈ ਵਿੱਚ ਚੰਦ। ਭੈ ਮਤਲਬ ਰੱਬੀ ਹੁਕਮ, ਰੱਬੀ ਡਰ। ਰੱਬੀ ਹੁਕਮ ਦੇ ਵਿੱਚ ਸੂਰਜ ਚੜ੍ਹਦਾ ਛਿਪਦਾ ਹੈ, ਰੱਬੀ ਹੁਕਮ ਦੇ ਵਿੱਚ ਚੰਦਰਮਾ ਨੇ। ਮੈਂ ਤਾਂ ਥੋੜ੍ਹੀ ਜਿਹੀ ਬੇਨਤੀ ਕਰ ਰਿਹਾ ਵੀ ਜਿਹੜੇ ਦਸ ਪੁਰਬ ਨੇ ਨਾ ਜਿਨ੍ਹਾਂ ਦਾ ਜ਼ਿਕਰ ਆਉਂਦਾ, ਉਹਦੇ ਵਿੱਚੋਂ ਸੰਗਰਾਂਦ, ਮੱਸਿਆ, ਪੂਰਨਮਾਸੀ, ਪੰਚਮੀ, ਦਸਵੀਂ ਇਤਿਆਦਿ ਕੇ ਦਿਨ ਨੇ। ਗੁਰਦੁਆਰਿਆਂ ਦੇ ਵਿੱਚ ਇਹ ਕਦੋਂ ਮਨਾਉਣੀ ਸ਼ੁਰੂ ਹੋਈ, ਇਹਦੀ ਬੈਕਗ੍ਰਾਉਂਡ ਜਾਓਗੇ ਤੇ ਕੁਝ ਕਾਰਨ ਸਪਸ਼ਟ ਆਉਣਗੇ। ਜਦੋਂ ਅੱਜ ਵਰਗਾ ਨਾ ਤਾਂ ਕੈਲੰਡਰੀ ਸਿਸਟਮ ਸੀ, ਨਾ ਘੜੀਆਂ ਸੀ, ਨਾ ਟਾਈਮ ਪੀਸ ਸੀ, ਨਾ ਕੁਝ ਇਸ ਤਰ੍ਹਾਂ ਦੀ ਮਨੁੱਖ ਨੂੰ ਸਮੇਂ ਦੀ ਪਕੜ ਸੀਗੀ। ਪੁਰਾਣੇ ਜ਼ਮਾਨੇ ਦੇ ਵਿੱਚ ਆਹ ਸੰਗਰਾਂਦਾਂ, ਮੱਸਿਆਂ, ਪੂਰਨਮਾਸੀਆਂ ਤੋਂ ਹੀ ਅੰਦਾਜ਼ੇ ਲੱਗਦੇ ਸੀਗੇ। ਸਿਆਣੇ ਬਜ਼ੁਰਗ ਬੈਠੇ ਨੇ, ਹੁਣ ਵੀ ਦੇਖ ਦੇਣਗੇ ਚੰਦਰਮਾ ਦੇਖ ਕੇ ਵੀ ਅੱਜ ਏਕਮ ਹੈ ਕਿ ਦੂਜ ਹੈ, ਤੀਜ ਹੈ, ਚੌਥ ਹੈ, ਪੰਚਮੀ ਹੈ। ਚੰਦਰਮਾ ਦੇ ਆਕਾਰ ਤੋਂ ਪਤਾ ਲੱਗ ਜਾਂਦਾ, ਉਹ ਅੰਦਾਜ਼ਾ ਲਾ ਲੈਂਦੇ ਨੇ ਵੀ ਇੰਨੇ ਕੁ ਦਿਨਾਂ ਨੂੰ ਪੂਰਨਮਾਸ਼ੀ ਹੋ ਜਾਊਗੀ ਬਿਨਾਂ ਕੈਲੰਡਰ ਦੇਖਿਆ, ਕਿਉਂਕਿ ਏਕਮ ਦੇ ਚੰਦਰਮਾ ਦਾ ਆਕਾਰ ਹੋਰ ਹੈ, ਦੂਜ ਦੇ ਦਾ ਹੋਰ ਹੈ, ਤੀਜ ਦੇ ਦਾ ਹੋਰ ਹੈ, ਚੌਥੇ ਦਾ ਹੋਰ ਹੈ। ਜਿਹੜਾ ਪੂਰਨਮਾਸ਼ੀ ਦਾ ਉਹਦੇ ਫੁੱਲ ਮੂਨ ਹੁੰਦਾ, ਪੂਰਾ ਜੋਬਨ ਤੇ ਹੁੰਦਾ ਚੰਦਰਮਾ। ਉਹ ਤੋਂ ਬਾਅਦ ਫਿਰ ਉਹ ਜਿਹਨੂੰ ਗੋਡੀ ਮਾਰਨਾ ਕਹਿੰਦੇ ਆ, ਘਟਣਾ ਸ਼ੁਰੂ ਹੋ ਜਾਂਦਾ, ਫਿਰ ਮੱਸਿਆ ਆ ਜਾਂਦੀ ਹੈ। ਮੱਸਿਆ ਦੇ ਪੰਦਰਾਂ ਦਿਨ, ਪੰਦਰਾਂ ਦਿਨ ਪੂਰਨਮਾਸ਼ੀ ਦੇ ਚੰਦਰਮਾ ਨਾਲ ਹੈ। ਜਿਹੜਾ ਸੰਗਰਾਂਦ ਹੈ ਸੂਰਜ ਨਾਲ ਸੰਬੰਧਿਤ ਹੈ। ਇਸ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜਿਹੜਾ ਬਾਰਾਂ ਮਾਹ ਉਚਾਰਨ ਕੀਤਾ ਹੈ, ਇਹਦੇ ਪਿੱਛੇ ਭਾਵਨਾ ਕੀ ਸੀ? ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦੋ ਬਾਰਾਂ ਮਾਹ ਨੇ ਗੁਰੂ ਕੀ ਸੰਗਤ। ਇੱਕ ਗੁਰੂ ਨਾਨਕ ਸਾਹਿਬ ਜੀ ਦਾ ਵੀ ਉਚਾਰਨ ਕੀਤਾ ਹੋਇਆ ਬਾਰਾਂ ਮਾਹ, ਉਹ ਤੁਖਾਰੀ ਰਾਗ ਦੇ ਅੰਦਰ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਗਿਆਰਾਂ ਸੌ ਸੱਤ ਨੰਬਰ ਅੰਗ ਦੇ ਉੱਪਰ ਹੈ, ਪਰ ਉਹ ਆਪਾਂ ਪੜ੍ਹਦੇ ਨਹੀਂ ਆਮ, ਉਹਦਾ ਕੀਰਤਨ ਵੀ ਨਹੀਂ ਤੁਸੀਂ ਸੁਣਿਆ ਹੋਣਾ ਬਹੁਤੀ ਵਾਰ, ਉਹਦੀ ਵਿਆਖਿਆ ਦਾ ਵੀ ਵਿਧਾਨ ਇੰਨਾ ਨਹੀਂ ਹੈ। ਕਿਤੇ ਕਿਤੇ ਗੁਰਦੁਆਰਿਆਂ 'ਚ ਮੈਂ ਇੱਕ ਦੋ ਥਾਵਾਂ ਤੇ ਵੇਖਿਆ ਜਿੱਥੇ ਉਹ ਕਹਿੰਦੇ ਵੀ ਸਵੇਰ ਵੇਲੇ ਇਹਦੀ ਤੇ ਸ਼ਾਮ ਵੇਲੇ ਥੋੜ੍ਹੀ ਉਹਦੀ ਕਥਾ ਕਰ ਲਿਆ ਕਰੋ। ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਇਹ ਬਾਣੀ ਹੈ ਬਾਰਾਂ ਮਾਹਾ ਰਾਗ ਮਾਝ ਦੇ ਅੰਦਰ ਹੈ, ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਸੌ ਤੇਤੀ ਨੰਬਰ ਅੰਗ ਦੇ ਉੱਪਰ ਹੈ। ਜਿਹੜੇ ਪੰਜਾਬੀ ਇਲੈਕਟਿਵ ਨੂੰ ਪੜ੍ਹਿਆ ਜਿਨ੍ਹਾਂ ਨੇ, ਉਹਨਾਂ ਨੂੰ ਪਤਾ ਹੋਣਾ ਵੀ ਬਾਰਾਂ ਮਾਹਾ ਕੋਈ ਪਹਿਲੀ ਵਾਰ ਨਹੀਂ ਸੀ ਲਿਖਿਆ ਇਹ। ਤੁਸੀਂ ਹੈਰਾਨ ਹੋਵੋਗੇ, ਗੁਰੂ ਨਾਨਕ ਸਾਹਿਬ ਜੀ ਨੇ ਪੰਜਾਬੀ ਦੇ ਵਿੱਚ ਪਹਿਲੀ ਵਾਰ ਬਾਰ੍ਹਵਾਂ ਲਿਖਿਆ। ਉਸ ਤੋਂ ਪਹਿਲਾਂ ਚਲੇ ਜਾਓ, ਬਾਰ੍ਹਵੀਂ ਸਦੀ ਦੇ ਵਿੱਚ ਬਾਰਾਂ ਮਾਹ ਲਿਖਣਾ ਸ਼ੁਰੂ ਹੋ ਗਿਆ ਸੀਗਾ। ਇੱਕ ਮਾਰਕੀਟ ਦੇ ਵਿੱਚ ਕਿਤਾਬ ਹੈ ਤਿੰਨ ਸੌ ਬਾਰਾਂ ਮਾਹਾ, ਤਿੰਨ ਸੌ ਬਾਰਾਂ ਮਾਹ ਇਕੱਠੇ ਕੀਤੇ ਨੇ ਉਸ ਵਿਦਵਾਨ ਨੇ। ਗੁਰੂ ਨਾਨਕ ਸਾਹਿਬ ਜੀ ਦਾ ਵੀ ਹੈ, ਗੁਰੂ ਅਰਜਨ ਦੇਵ ਜੀ ਦਾ ਵੀ ਹੈ, ਦਸਵੇਂ ਪਾਤਸ਼ਾਹ ਨੇ ਵੀ ਬਾਰਾਂ ਮਾਹ ਉਚਾਰਨ ਕੀਤਾ। ਵੱਖਰੀ ਗੱਲ ਹੈ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਉਹਨਾਂ ਦੀ ਬਾਣੀ ਨਹੀਂ ਹੈ, ਉਹਨਾਂ ਦਾ ਵੀ ਬਾਰਾਂ ਮਾਹ। ਉਹਨਾਂ ਤੋਂ ਇਲਾਵਾ ਸਾਡੇ ਪੰਥ ਦੇ ਹੋਰ ਕਵੀਆਂ ਨੇ ਵੀ ਬਾਰਾਂ, ਭਾਈ ਵੀਰ ਸਿੰਘ ਨੇ ਵੀ ਬਾਰਾਂ ਮਾਹ ਲਿਖਿਆ। ਇਸ ਕਰਕੇ ਬਾਰਾਂ ਮਾਹ ਲਿਖਣ ਦਾ ਟ੍ਰੈਂਡ ਸੀਗਾ ਇਹ ਪੰਜਾਬੀ ਦੇ ਵਿੱਚ। ਬਾਰਾਂ ਮਾਹ ਜਿਵੇਂ ਕਾਫੀਆਂ ਸੀ ਇਤਿਆਦਕ, ਜਿਵੇਂ ਦਿਨ ਰੈਣ ਸੀ ਇਤਿਆਦਕ, ਇੱਦਾਂ ਹੀ ਬਾਰਾਂ ਮਾਹ ਗੁਰੂ ਨਾਨਕ ਸਾਹਿਬ ਜੀ ਨੇ ਪਹਿਲੀ ਵਾਰੀ ਜਿਹੜਾ ਸੀ ਉਹ ਪੰਜਾਬੀ ਦੇ ਵਿੱਚ ਲਿਖਿਆ। ਗੁਰੂ ਅਰਜਨ ਦੇਵ ਜੀ ਦਾ ਇਹ ਬਾਰਾਂ ਮਾਹ। ਹਾਂ, ਹੁਣ ਬਾਰਾਂ ਮਾਹ ਦੀ ਪਰਿਭਾਸ਼ਾ ਕੀ ਹੈ?
ਬਾਰਾਂ ਮਾਹ ਬਾਰਾਂ ਮਹੀਨਿਆਂ ਦਾ ਜਿਹਦੇ ਵਿੱਚ ਜ਼ਿਕਰ ਹੋਵੇ, ਬਾਰਾਂ ਮਹੀਨਿਆਂ ਦੇ ਰਾਹੀਂ ਜਿਹੜਾ ਕਵੀ ਹੈ ਜਿਹਨੇ ਉਹ ਬਾਰਾਂ ਮਾਹ ਲਿਖਿਆ ਜਾਂ ਉਹਦੇ ਵਿੱਚੋਂ ਮੈਸੇਜ ਕੀ ਦੇਣਾ ਚਾਹੁੰਦਾ। ਸਾਰੇ ਬਾਰਾਂ ਮਾਹ ਨਾਲੋਂ ਹਟ ਕੇ ਹੈ ਗੁਰੂ ਨਾਨਕ ਸਾਹਿਬ ਤੇ ਗੁਰੂ ਅਰਜਨ ਦੇਵ ਜੀ ਵਾਲਾ ਬਾਰਾਂ ਮਾਹ। ਇਹਦੇ ਵਿੱਚ ਮਹੀਨਿਆਂ ਬਾਰਾਂ ਦੀ ਉਹ ਗੱਲ ਹੈ, ਸਾਲ ਦੇ ਬਾਰਾਂ ਮਹੀਨੇ ਨੇ, ਭਾਵੇਂ ਅੰਗਰੇਜ਼ੀ ਲੈ ਲਓ ਭਾਵੇਂ ਦੇਸੀ ਲੈ ਲਓ। ਜਨਵਰੀ, ਫਰਵਰੀ, ਮਾਰਚ ਇੱਥੋਂ ਸ਼ੁਰੂਆਤ ਹੁੰਦੀ ਹੈ ਈਸਵੀ ਕੈਲੰਡਰ ਦੇ ਮੁਤਾਬਕ, ਪਰ ਦੇਸੀ ਸਾਲ ਜਿਹੜਾ ਹੈ ਉਹਦੇ ਮੁਤਾਬਕ ਚੇਤ ਤੋਂ ਪ੍ਰਾਰੰਭਤਾ ਹੁੰਦੀ ਹੈ, ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਹਨ। ਇਸ ਕਰਕੇ ਇਹ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਸੰਗਰਾਂਦ ਸ਼ਬਦ ਕਿੱਥੋਂ ਆਇਆ, ਸੰਗਰਾਂਦ ਦਾ ਮੀਨਜ਼ ਕੀ ਹੈ। ਗੁਰਮਤਿ ਅਨੁਸਾਰ ਇਹ ਕੋਈ ਖਾਸ ਦਿਨ ਨਹੀਂ ਹੈ, ਯਾਦ ਰੱਖਿਓ, ਤੁਸੀਂ ਹੈਰਾਨ ਹੋਵੋਗੇ। ਇਹ ਕੋਈ ਬਹੁਤ ਪਵਿੱਤਰ ਦਿਨ ਨਹੀਂ ਹੈ ਵੀ ਬਾਕੀ ਦੇ ਸਾਰੇ ਦਿਨਾਂ ਨਾਲੋਂ ਕੋਈ ਅਹਿਮ ਦਿਨ ਹੈ, ਬਾਕੀ ਦੇ ਦਿਨਾਂ ਜੈਸਾ ਦਿਨ ਨਹੀਂ ਹੈ। ਇਹਦੀ ਅਹਿਮੀਅਤ ਇਸ ਕਰਕੇ ਹੈ ਵੀ ਇਸ ਦਿਨ ਜਿਹੜੇ ਰੋਜ਼ ਗੁਰਦੁਆਰੇ ਨਹੀਂ ਆ ਸਕਦੇ ਉਹ ਵੀ ਆਉਂਦੇ ਨੇ, ਚੰਗੀ ਗੱਲ ਹੈ। ਜਿਹੜੀਆਂ ਬੀਬੀਆਂ, ਜਿਹੜੇ ਬਜ਼ੁਰਗ, ਜਿਹੜਿਆਂ ਦੇ ਕੋਲੇ ਟਾਈਮ ਨਹੀਂ ਆ, ਵਕਤ ਨਹੀਂ ਆ, ਪੁਰਾਣੇ ਪਿੰਡਾਂ 'ਚ ਹੁਣ ਵੀ ਇਹੀ ਹੈ, ਜਿਹੜੇ ਮਹੀਨਾ ਭਰ ਨਹੀਂ ਆਉਂਦੇ। ਵੈਸੇ ਤਾਂ ਹੁਕਮ ਰੋਜ਼ ਆਉਣ ਦਾ ਸਿੱਖ ਨੂੰ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਹਾਵੈ। ਉਹ ਮਹਾਰਾਜ ਗੁਰੂ ਰਾਮਦਾਸ ਜੀ ਦਾ ਸ਼ਬਦ ਹੈ। ਇਹ ਨਹੀਂ ਸਿੱਖ ਲਈ ਵੀ ਉਹ ਮਹੀਨੇ ਬਾਅਦ ਆਵੇ ਤੇ ਮੱਥਾ ਟੇਕ ਜੇ ਤੇ ਜਾਂਦਾ ਹੋਇਆ ਭਾਈ ਸਾਹਿਬ ਨੂੰ ਪੁੱਛ ਲੈ ਵੀ ਅਗਲੀ ਸੰਗਰਾਂਦ ਕਦੋਂ ਹੈ ਤੇ ਬਸ ਹੁਣ ਉਸੇ ਦਿਨ ਆਵਾਂਗੇ ਆਪਾਂ। ਸਿੱਖ ਨੇ ਰੋਜ਼ ਆਉਣਾ ਹੈ, ਰੋਜ਼ ਸੰਗਤ ਕਰਨੀ ਹੈ, ਰੋਜ਼ ਗੁਰੂ ਚਰਨਾਂ 'ਚ ਬੈਠਣਾ ਹੈ, ਗੁਰੂ ਸਾਹਿਬ ਦੇ ਉਪਦੇਸ਼ ਸੁਣਨੇ ਨੇ, ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਹੈ, ਫੇਰ ਲੋਕ ਸੁਖੀਏ ਪਰਲੋਕ ਸੁਹੇਲੇ ਹੋਣੇ ਨੇ। ਇਹ ਜਿਹੜਾ ਸੰਗਰਾਂਦ ਹੈ, ਇਹ ਦਿਨ ਸੰਕ੍ਰਾਂਤੀ ਦਾ, ਤੇ ਮਹਾਰਾਜ ਨੇ ਇਹ ਮਹੀਨਿਆਂ ਦੇ ਪਰਥਾਏ ਜਿਹੜਾ ਬਾਰਾਂ ਮਾਹ ਉਚਾਰਨ ਕੀਤਾ, ਜਿਹੜਾ ਗੁਰੂ ਨਾਨਕ ਸਾਹਿਬ ਜੀ ਬਾਰਾਂ ਬਾਰਾਂ ਮਹਾਰਾਜ, ਉਹਦੇ ਸਤਾਰਾਂ ਬੰਦ ਨੇ ਸੰਗਤ ਜੀ, ਸਤਾਰਾਂ ਪਹਿਰੇ ਕਹਿ ਲਓ। ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਵਾਲਾ ਬਾਰਾਂ ਮਾਹ, ਇਹਦੇ ਚੌਦਾਂ ਬੰਦ ਨੇ, ਚੌਦਾਂ ਪਹਿਰੇ ਕਹਿ ਲਓ। ਤੁਹਾਡੇ ਚੋਂ ਕੋਈ ਸਵਾਲ ਕਰੇਗਾ, ਗਿਆਨੀ ਜੀ ਮਹੀਨੇ ਬਾਰਾਂ ਤੇ ਚੌਦਾਂ ਪਹਿਰਿਆਂ ਦਾ, ਫਿਰ ਦੋ ਪਹਿਰਿਆਂ 'ਚ ਕਿਹੜੇ ਮਹੀਨੇ ਲੈ ਲਏ, ਕੀ ਨਾਮ ਲਿਆ ਹੈਗਾ? ਗੁਰੂ ਨਾਨਕ ਸਾਹਿਬ ਜੀ ਨੇ ਸਤਾਰਾਂ ਬੰਦਾਂ ਦੇ ਵਿੱਚ ਜੇ ਬਾਰਾਂ ਮਾਹ ਦਾ ਜ਼ਿਕਰ ਕੀਤਾ, ਮਹੀਨੇ ਬਾਰਾਂ ਹੀ ਨੇ, ਉਸ ਬਾਕੀ ਦੇ ਪੰਜ ਪਹਿਰਿਆਂ ਦੇ ਵਿੱਚ ਪੰਜ ਬੰਦਾਂ 'ਚ ਕੀ ਕਹਿਣਾ ਚਾਹੁੰਦੇ ਨੇ ਜਾਂ ਕੀ ਉਹਨਾਂ ਨੇ ਗੱਲ ਕੀਤੀ ਹੈ, ਸਵਾਲ ਤਾਂ ਹੋਏਗਾ ਨਾ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਾਰਾਂ ਮਹੀਨਿਆਂ ਦੇ ਵਿੱਚ ਬਾਰਾਂ ਮਹੀਨਿਆਂ ਦੀ ਗੱਲ ਕੀਤੀ ਹੈ। ਰਹਿ ਗਏ ਦੋ ਮਹੀਨੇ ਜਿਹੜੇ ਚੌਦਾਂ ਬੰਦ ਨੇ, ਉਹਨਾਂ 'ਚ ਕਿਸੇ ਮਹੀਨੇ ਦਾ ਜ਼ਿਕਰ ਨਹੀਂ ਹੈ, ਯਾਦ ਰੱਖਿਓ। ਜਿਹੜਾ ਪਹਿਲਾ ਬੰਦ ਹੈ ਬਾਰਾਂ ਮਾਹ ਦੀ ਬਾਣੀ ਦਾ, ਅਸੀਂ ਤਾਂ ਉਹ ਛੱਡ ਦਿੰਦੇ ਹਾਂ ਨਾ। ਆਮ ਤੁਸੀਂ ਪਿੰਡਾਂ 'ਚ ਵੀ ਵੇਖਿਆ ਹੋਣਾ ਜਾਂ ਬਹੁਤ ਸਾਰੇ ਗੁਰਦੁਆਰਾ ਸਾਹਿਬਾਨਾਂ 'ਚ ਵੀ ਸ਼ੁਰੂਆਤ ਅਸੀਂ ਚੇਤ ਤੋਂ ਕਰਦੇ ਹਾਂ ਸਿੱਧੇ ਹੀ, ਚੇਤ ਗੋਬਿੰਦ ਅਰਾਧੀਆ ਹੋਵੇ ਆਨੰਦ ਘਣਾ।
ਹੁਣ ਇਸ ਤੋਂ ਪਹਿਲਾਂ ਜਿਹੜਾ ਮਹਾਰਾਜ ਨੇ ਕਬੰਧ ਉਚਾਰਨ ਕੀਤਾ, ਉਹਨੂੰ ਪੜ੍ਹਦੇ ਨਹੀਂ, ਕਹਿੰਦੇ ਜੀ ਇਹਦੇ 'ਚ ਕਿਹੜਾ ਕਿਸੇ ਮਹੀਨੇ ਦਾ ਜ਼ਿਕਰ ਹੁੰਦਾ। ਤੇ ਜਿਹੜਾ ਲਾਸਟ ਮਹੀਨਾ ਹੈ ਉਹ ਪੜ੍ਹ ਕੇ ਅਸੀਂ ਫਿਰ ਜਿਹੜਾ ਲਾਸਟ ਬੰਦ ਹੈ ਉਹ ਵੀ ਛੱਡ ਦਿੰਦੇ ਆ। ਇਹ ਸਿਆਣੇ ਪਾਠਕ ਦੀ ਨਿਸ਼ਾਨੀ ਨਹੀਂ ਹੈ। ਤੁਹਾਡੇ ਚੋਂ ਬਹੁਤ ਪੜ੍ਹੇ ਲਿਖੇ ਨੇ, ਬਹੁਤ ਸਟੱਡੀ ਹੈ ਤੁਹਾਡੇ ਚੋਂ ਬਹੁਤਿਆਂ ਦੀ। ਕਿਤਾਬ ਨੂੰ ਪੜ੍ਹਨ ਦਾ ਇੱਕ ਤਰੀਕਾ ਹੁੰਦਾ ਹੈ। ਕੋਈ ਵੀ ਤੁਸੀਂ ਕਿਤਾਬ ਪੜ੍ਹਨੀ ਹੈ, ਕੋਈ ਬੁੱਕ ਪੜ੍ਹਦੇ ਹੋ, ਕੋਈ ਗ੍ਰੰਥ ਪੜ੍ਹਦੇ ਹੋ, ਉਹਨੂੰ ਪੜ੍ਹਨ ਦਾ ਸਭ ਤੋਂ ਬੈਸਟ ਤਰੀਕਾ ਕੀ ਹੈ, ਸਭ ਤੋਂ ਚੰਗਾ ਤਰੀਕਾ? ਆਮ ਬੰਦਾ ਪਤਾ ਕੀ ਕਰਦਾ, ਉਹ ਕਿਤਾਬ ਖੋਲ੍ਹਦਾ, ਜਿੱਥੇ ਮੁੱਖ ਬੰਦ ਲਿਖਿਆ ਹੁੰਦਾ ਉਹਨੂੰ ਵੀ ਉਲਟਾ ਦਿੰਦਾ, ਉਹ ਜਿੱਥੇ ਭੂਮਿਕਾ ਲਿਖੀ ਹੁੰਦੀ ਹੈ ਉਹ ਵੀ ਪੱਤਰੇ ਪਲਟ ਦਿੰਦਾ, ਉਹ ਸਿੱਧਾ ਲੈਸਨ ਤੋਂ ਸ਼ੁਰੂ ਕਰਦਾ, ਫਿਰ ਉਹਨੂੰ ਪਤਾ ਨਹੀਂ ਲੱਗਦਾ। ਸਹੀ ਤਰੀਕਾ ਕੀ ਹੈ? ਪਹਿਲਾਂ ਭੂਮਿਕਾ ਪੜ੍ਹਨੀ ਹੈ, ਕਿਉਂਕਿ ਭੂਮਿਕਾ ਦੇ ਵਿੱਚ ਉਸ ਕਿਤਾਬ ਦੇ ਬਾਰੇ, ਉਸ ਗ੍ਰੰਥ ਦੇ ਬਾਰੇ ਇਹ ਕਿਉਂ ਲਿਖਿਆ ਗਿਆ, ਇਹ ਲਿਖਣ ਦੀ ਮਜਬੂਰੀ ਸੀਗੀ ਕਿ ਧੱਕੇ ਨਾਲ ਲਿਖਾਇਆ ਕਿਸੇ ਨੇ, ਕਿ ਲਾਲਚ ਵਸ ਹੋ ਕੇ ਲਿਖਿਆ। ਤਿੰਨ ਚਾਰ ਤਰੀਕੇ ਹੁੰਦੇ ਨੇ। ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਉਹ ਨੇ ਜਿਹੜੀਆਂ ਲਾਲਚ ਵਸ ਕਰਕੇ ਲਿਖੀਆਂ ਗਈਆਂ ਨੇ ਵੀ ਇਹ ਵਿਕਣਗੀਆਂ, ਅਸ਼ਲੀਲ ਹੈ ਜਾਂ ਹੋਰ ਰੰਗ ਰੰਗਲੀ ਰੰਗੀਲੀਆਂ, ਵੀ ਲੋਕ ਖਰੀਦਣਗੇ, ਪੈਸਾ ਆਏਗਾ, ਆਮਦਨ। ਪਰਪਸ ਕੋਈ ਸੇਧ ਦੇਣਾ ਨਹੀਂ ਹੈ। ਬਹੁਤ ਸਾਰੀਆਂ ਕਿਤਾਬਾਂ ਤੇ ਬੈਨ ਲੱਗਿਆ, ਮੈਂ ਨਾਮ ਲੈ ਸਕਦਾ, ਪਰ ਉਹਨਾਂ ਨੂੰ ਲੋਕ ਲੁੱਕ ਕੇ ਚੋਰੀਓਂ ਖਰੀਦ ਕੇ ਪੜ੍ਹਦੇ ਨੇ, ਉਹਨਾਂ ਨੂੰ ਪੈਸੇ ਮਿਲਦੇ ਨੇ, ਉਹਨਾਂ ਨੇ ਵਪਾਰ।